ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਮੱਧ ਪ੍ਰਦੇਸ਼ ਦੇ ਵੱਖੋ-ਵੱਖ ਏਰੀਏ, ਮੱਧ ਪ੍ਰਦੇਸ਼ ਸਟੇਟ ਕਿਸ ਤਰ੍ਹਾਂ ਦੀ ਆ। ਇਸ ਵੀਡੀਓ ਕਲਿੱਪ ਦੇ ਵਿੱਚ ਅਸੀਂ ਵੱਖੋ-ਵੱਖ ਜਿਹੜੀਆਂ ਕਲਿੱਪਾਂ ਨੂੰ ਇਕੱਠਾ ਕਰਕੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦੋਸਤੋ, ਮੱਧ ਪ੍ਰਦੇਸ਼ ਜਿਹੜਾ ਸੂਬਾ ਬਹੁਤ ਖੂਬਸੂਰਤ ਆ। ਇਥੋਂ ਦੀਆਂ ਸਾਫ਼ ਸੁਥਰੀਆਂ ਸੜਕਾਂ, ਹਰਿਆਲੀ ਮਨ ਨੂੰ ਮੋਹ ਲੈਂਦੀ ਆ। ਇਸ ਵੀਡੀਓ ਦੇ ਵਿੱਚ ਅਸੀਂ ਕਾਫੀ ਸਾਰੇ ਜਿਹੜੇ ਅਲੱਗ-ਅਲੱਗ ਏਰੀਏ ਸੀ, ਉਹਨਾਂ ਦੀਆਂ ਜਿਹੜੀਆਂ ਵੀਡੀਓ ਕਲਿੱਪਾਂ ਨੂੰ ਰਿਕਾਰਡ ਕੀਤਾ ਤੇ ਉਹਨਾਂ ਨੂੰ ਜੋੜ ਕੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦੋਸਤੋ, ਜਿਹੜੀ ਇਹ ਮੌਜੂਦਾ ਸੜਕ ਦੇ ਉੱਪਰ ਚੱਲ ਰਹੇ ਹਾਂ, ਇਹ ਇੰਦੌਰ ਤੋਂ ਜਿਹੜੀ ਨਾਗਪੁਰ ਨੂੰ ਜਾਂਦੀ ਆ, ਉਹ ਹਾਈਵੇ ਆ, ਉਸ ਦੇ ਉੱਪਰ ਆਪਾਂ ਸਫ਼ਰ ਕਰ ਰਹੇ ਹਾਂ। ਰੁੱਖਾਂ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਰੁੱਖ ਵੀ ਦੇਖਣ ਨੂੰ ਮਿਲਦੇ ਨੇ। ਕੁਝ ਏਰੀਏ ਨੇ ਜਿਹੜੇ ਮੱਧ ਪ੍ਰਦੇਸ਼ ਦੇ, ਉਹ ਪਲੇਨ ਵੀ ਨੇ, ਜਿਸ ਨੂੰ ਮਾਲਵਾ ਬੈਲਟ ਬੋਲਿਆ ਜਾਂਦਾ, ਆਪਾਂ ਪਿਛਲੀ ਵੀਡੀਓ ਦੇ ਵਿੱਚ ਸਾਂਝਾ ਕੀਤਾ ਸੀ। ਕੁਝ ਏਰੀਏ ਦੋਸਤੋ ਇੱਧਰ ਪਹਾੜੀ ਵੀ ਨੇ। ਇੱਥੇ ਬਹੁਤ ਜ਼ਿਆਦਾ ਜਿਹੜੇ ਵੱਖੋ ਵੱਖ ਕਿਸਮ ਦੇ ਦਰਖਤ ਆ, ਉਹ ਦੇਖਣ ਨੂੰ ਮਿਲਦੇ ਨੇ। ਇਸ ਏਰੀਏ ਦੇ ਵਿੱਚ ਸਾਗਵਾਨ ਆ ਜਿਹੜੀ, ਉਹ ਬਹੁਤ ਜ਼ਿਆਦਾ ਹੈ। ਜਿਹੜਾ ਆਪਾਂ ਮੌਜੂਦਾ ਸਫ਼ਰ ਕਰ ਰਹੇ ਹਾਂ, ਇਹ ਇੱਕ ਬੈਤੁਲ ਜ਼ਿਲ੍ਹਾ ਪੈਂਦਾ ਹੈ। ਬੈਤੁਲ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਉਹ ਸਾਗਵਾਨ ਦੇ ਦਰਖਤ ਦੇਖਣ ਨੂੰ ਮਿਲਦੇ ਨੇ। ਆਸੇ-ਪਾਸੇ ਜਿਹੜੇ ਉਹ ਪਹਾੜੀ ਏਰੀਏ ਵੀ ਨੇ। ਇੱਥੇ ਦੋਸਤੋ ਜਿਹੜਾ ਸ਼ਹਿਰੀ ਏਰੀਆ ਕਹਿ ਲਈਏ ਤੇ ਕੁਝ ਕੁ ਪੇਂਡੂ ਏਰੀਏ ਉਹ ਬਹੁਤ ਜ਼ਿਆਦਾ ਵਿਕਸਿਤ ਵੀ ਨੇ ਤੇ ਕੁਝ ਕੁ ਏਰੀਏ ਜਿਹੜੇ ਉਹ ਘੱਟ ਵਿਕਸਿਤ ਨੇ। ਇੱਥੇ ਅੱਜ ਵੀ ਜਿਸ ਤਰ੍ਹਾਂ ਪਹਿਲਾਂ ਆਦੀਵਾਸੀ ਲੋਕ ਸੀ, ਉਸੇ ਤਰ੍ਹਾਂ ਜਿਹੜੇ ਇਹ ਸਾਰਾ ਏਰੀਆ ਬੈਤੁਲ ਦਾ, ਇਹ ਆਦੀਵਾਸੀ ਏਰੀਆ ਹੈ। ਇੱਥੇ ਲੋਕ ਝੌਂਪੜੀਆਂ ਬਣਾ ਕੇ ਰਹਿੰਦੇ ਨੇ। ਵੱਖੋ ਵੱਖ ਤਰ੍ਹਾਂ ਦੇ ਜਿਹੜੇ ਇੱਥੇ ਘਰ ਆ, ਉਹ ਦੇਖਣ ਨੂੰ ਮਿਲਦੇ ਨੇ। ਇਹ ਜਿਸ ਏਰੀਏ ਦੇ ਵਿੱਚ ਆਪਾਂ ਸਫ਼ਰ ਕਰਦੇ ਹਾਂ, ਇਹ ਰੋਡ ਅੱਗੇ ਜਾ ਕੇ ਨਾਗਪੁਰ ਨੂੰ ਚਲਾ ਜਾਂਦਾ ਹੈ। ਨਾਗਪੁਰ ਇੱਥੋਂ ਕੋਈ ਜ਼ਿਆਦਾ ਦੂਰ ਨਹੀਂ, ਸਿਰਫ ਡੇਢ ਸੌ ਕਿਲੋਮੀਟਰ ਦੀ ਦੂਰੀ ਤੇ ਆ। ਪਹਿਲਾਂ ਦੱਸਦੇ ਆ ਕਿ ਇਹ ਜਿਹੜਾ ਸਾਰਾ ਏਰੀਆ ਸੀ, ਇਹ ਨਾਗਪੁਰ ਦਾ ਹਿੱਸਾ ਸੀ। ਦੋਸਤੋ, ਆਪਾਂ ਇੱਥੋਂ ਜਿਹੜਾ ਹਰਦਾ ਤੋਂ ਸਟਾਰਟ ਕਰਕੇ ਤੇ ਆਪਾਂ ਅੱਗੇ ਬੈਤੁਲ ਹੋ ਕੇ ਛਿੰਦਵਾੜਾ ਜਾ ਰਹੇ ਹਾਂ। ਛਿੰਦਵਾੜਾ ਜਿਹੜਾ ਇੱਕ ਜ਼ਿਲ੍ਹਾ ਹੈ ਐਮਪੀ ਦਾ, ਤੇ ਇਹ ਦੋਸਤੋ ਛਿੰਦਵਾੜਾ ਜ਼ਿਲ੍ਹਾ ਉੱਨੀ ਸੌ ਛਪੰਜਾ ਤੋਂ ਪਹਿਲਾਂ ਤੱਕ ਇਹ ਸਾਰਾ ਨਾਗਪੁਰ ਦਾ ਹਿੱਸਾ ਸੀ। ਉੱਨੀ ਸੌ ਛਪੰਜਾ ਤੋਂ ਬਾਅਦ ਇਹ ਮੱਧ ਪ੍ਰਦੇਸ਼ ਦੇ ਨਾਲ ਜੁੜਿਆ ਸੀ। ਆਸੇ-ਪਾਸੇ ਦੇ ਦਰਖਤ ਤੇ ਸਾਫ਼ ਸੁਥਰੀਆਂ ਜਿਹੜੀਆਂ ਸੜਕਾਂ ਨੇ, ਉਸ ਦੇ ਨਾਲ ਜਿਹੜਾ ਸਫ਼ਰ ਹੋਰ ਵੀ ਵਧੀਆ ਹੋ ਜਾਂਦਾ ਹੈ। ਇੱਥੋਂ ਦੋਸਤੋ ਆਪਾਂ ਖੱਬੇ ਹੱਥ ਹੋ ਕੇ ਛਿੰਦਵਾੜਾ ਨੂੰ ਜਾਵਾਂਗੇ ਤੇ ਜਿਹੜਾ ਇਹ ਸਿੱਧਾ ਰੋਡ ਜਾ ਰਿਹਾ, ਇਹ ਰੋਡ ਨਾਗਪੁਰ ਨੂੰ ਚਲਾ ਜਾਂਦਾ ਹੈ। ਦੋਸਤੋ, ਬਹੁਤ ਖੂਬਸੂਰਤੀ ਆ ਮੱਧ ਪ੍ਰਦੇਸ਼ ਦੀ।
ਦੋਸਤੋ, ਜਦੋਂ ਆਪਾਂ ਹਰਦਾ ਤੋਂ ਜਾਂਦੇ ਹਾਂ, ਹਰਦਾ ਤੋਂ ਜਿਹੜੇ ਰਸਤੇ ਦੇ ਵਿੱਚ ਮੇਨ ਪੁਆਇੰਟ ਆਉਂਦੇ ਆ, ਉਹਨਾਂ ਦੇ ਵਿੱਚੋਂ ਬੈਤੁਲ ਆਉਂਦਾ ਹੈ, ਮੁਲਤਾਈ ਆਉਂਦਾ ਹੈ, ਉਸ ਤੋਂ ਬਾਅਦ ਛਿੰਦਵਾੜਾ ਆਉਂਦਾ ਹੈ। ਜ਼ਿਆਦਾਤਰ ਜਿਹੜਾ ਇੱਥੇ ਪੇਂਡੂ ਖੇਤਰ ਆ, ਉਹ ਸਾਰਾ ਜਿਸ ਤਰ੍ਹਾਂ ਪਹਾੜੀ ਏਰੀਆ ਉਸ ਤਰੀਕੇ ਦਾ ਹੈ। ਇੱਥੇ ਜ਼ਿਆਦਾਤਰ ਜਿਹੜੀ ਲੋਕ ਖੇਤੀ ਕਰਦੇ ਨੇ, ਉਹ ਬਲਦਾਂ ਵਗੈਰਾ ਦੇ ਨਾਲ ਕਰਦੇ ਆ, ਕਿਉਂਕਿ ਇੱਥੇ ਜਿਹੜੇ ਜ਼ਮੀਨ ਦੇ ਛੋਟੇ-ਛੋਟੇ ਟੁਕੜੇ ਨੇ ਅਤੇ ਉਹਨਾਂ ਦੇ ਵਿੱਚ ਟਰੈਕਟਰ ਵਗੈਰਾ ਚਲਾਉਣੇ ਵੀ ਸੰਭਵ ਨਹੀਂ ਹੈ। ਇਸ ਕਰਕੇ ਇੱਥੇ ਜ਼ਿਆਦਾਤਰ ਖੇਤੀ ਉਹ ਬਲਦਾਂ ਦੇ ਨਾਲ ਹੀ ਦੇਖਣ ਨੂੰ ਮਿਲਦੀ ਆ। ਦੋਸਤੋ, ਇੱਥੇ ਅਗਰ ਫਸਲਾਂ ਦੀ ਗੱਲ ਕਰੀਏ ਤਾਂ ਫਸਲਾਂ ਦੇ ਵਿੱਚ ਜ਼ਿਆਦਾਤਰ ਲੋਕ ਸੋਇਆਬੀਨ, ਮੱਕੀ, ਆਲੂ, ਅਦਰਕ, ਇਹਨਾਂ ਚੀਜ਼ਾਂ ਦੀ ਜਿਹੜੀ ਇੱਥੇ ਜ਼ਿਆਦਾ ਖੇਤੀ ਹੁੰਦੀ ਆ। ਇੱਥੇ ਦੋਸਤੋ ਪੇਂਡੂ ਏਰੀਏ ਦੇ ਵਿੱਚ ਦੇਖਦੇ ਹਾਂ ਤਾਂ ਲੋਕਾਂ ਦੇ ਕੋਲ ਆਮ ਹੀ ਹਰ ਘਰ ਦੇ ਵਿੱਚ ਬਲਦ ਗੱਡੀਆਂ ਉਹ ਦੇਖਣ ਨੂੰ ਮਿਲਦੀਆਂ ਨੇ ਅਤੇ ਬਲਦ ਗੱਡੀਆਂ ਵੀ ਜਿਸ ਤਰ੍ਹਾਂ ਲੋਹੇ ਦੇ ਪਹੀਆਂ ਵਾਲੀਆਂ ਬਹੁਤ ਪੁਰਾਣੇ ਟਾਈਮ ਦੀਆਂ ਨੇ, ਉਸ ਦੀਆਂ ਵੀਡੀਓ ਕਲਿੱਪ ਵੀ ਆਪਾਂ ਵਿੱਚ ਸਾਂਝੀਆਂ ਕੀਤੀਆਂ ਨੇ, ਐਂਡ ਦੇ ਵਿੱਚ ਤੁਸੀਂ ਉਹ ਵੀ ਦੇਖ ਸਕੋਗੇ। ਇੱਥੇ ਹਰ ਘਰ ਦੇ ਵਿੱਚ ਤਕਰੀਬਨ ਬਲਦ ਮਿਲਦੇ ਆ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪਹਿਲਾਂ ਲੋਕਾਂ ਦੇ ਕੋਲ ਬਲਦ ਗੱਡੇ ਹੁੰਦੇ ਸੀ ਦੋ ਦੋ ਬਲਦਾਂ ਵਾਲੇ, ਉਸੇ ਤਰ੍ਹਾਂ ਇੱਥੇ ਵੀ ਲੋਕਾਂ ਕੋਲ ਅੱਜ ਵੀ ਜਿਹੜੀਆਂ ਬਲਦ ਗੱਡੀਆਂ ਨੇ ਦੋ ਦੋ ਬਲਦਾਂ ਵਾਲੀਆਂ ਨੇ, ਪਰ ਇਹ ਗੱਡੀਆਂ ਬਹੁਤ ਪੁਰਾਣੇ ਸਮੇਂ ਦੀਆਂ ਨੇ, ਲੋਹੇ ਦੇ ਜਿਸ ਤਰ੍ਹਾਂ ਇਹਨਾਂ ਦੇ ਪਹੀਏ ਵਗੈਰਾ ਨੇ। ਤਾਂ ਦੋਸਤੋ, ਇਹ ਜਿਹੜੀ ਖੂਬਸੂਰਤੀ ਤੁਹਾਨੂੰ ਦਿਖਾ ਰਹੇ ਹਾਂ, ਉੱਪਰੋਂ ਮੌਸਮ ਵੀ ਬਹੁਤ ਮਿਹਰਬਾਨ ਆ, ਬੱਦਲਵਾਈ ਹੋਈ ਆ ਅਤੇ ਨਾਲ ਜਿਹੜਾ ਆਸੇ-ਪਾਸੇ ਦਾ ਵਿਊ ਆ, ਇਹ ਦੇਖ ਕੇ ਇੱਦਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਆਪਾਂ ਕਿਸੇ ਹਿਮਾਚਲ ਦੇ ਏਰੀਏ ਦਾ ਟੂਰ ਕਰ ਰਹੇ ਹੋਈਏ। ਪਰ ਦੋਸਤੋ, ਇਹ ਹਿਮਾਚਲ ਨਹੀਂ, ਇਹ ਮੱਧ ਪ੍ਰਦੇਸ਼ ਆ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਰੈਗੂਲਰ ਸਫ਼ਰ ਕਰਦੇ ਰਹਿੰਦੇ ਹਾਂ, ਤਾਂ ਉਹਦੇ ਵਿੱਚੋਂ ਜਿੰਨਾ ਕੁ ਹੋ ਸਕਦਾ ਹੈ ਕਵਰ ਕਰਕੇ ਤੁਹਾਡੇ ਨਾਲ ਵੀ ਸਾਂਝਾ ਕਰਦੇ ਹਾਂ। ਇਹ ਦੋਸਤੋ ਪੇਂਡੂ ਖੇਤਰ ਦੇ ਘਰ ਨੇ ਜਿਹੜੇ ਤੁਸੀਂ ਇਸ ਵੀਡੀਓ ਕਲਿੱਪ ਦੇ ਵਿੱਚ ਦੇਖ ਰਹੇ ਹੋ। ਇਹ ਦੋਸਤੋ ਹਰਿਆਲੀ ਦੇਖੋ ਕਿੰਨੀ ਜ਼ਿਆਦਾ ਹੈ। ਜਿੱਥੇ ਹਰਿਆਲੀ ਹੋਵੇਗੀ ਉੱਥੇ ਆਪਣੇ ਆਪ ਹੀ ਉਹ ਚੀਜ਼ ਖੂਬਸੂਰਤ ਨਜ਼ਰ ਆਵੇਗੀ। ਇਹ ਵੀ ਇੱਥੋਂ ਦੇ ਜਿਹੜੇ ਪਿੰਡ ਨੇ, ਕੁਝ ਪਿੰਡਾਂ ਦੀਆਂ ਕਲਿੱਪਾਂ ਵੀ ਇਕੱਠੀਆਂ ਕਰਕੇ ਉਹ ਵੀ ਇਸ ਵੀਡੀਓ ਦੇ ਵਿੱਚ ਆਪਾਂ ਐਡਿਟ ਕਰਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੋਸਤੋ, ਇਹ ਸਾਰਾ ਇੱਕ ਪੇਂਡੂ ਏਰੀਆ ਹੈ ਜਿੱਥੋਂ ਆਪਾਂ ਇਸ ਸਮੇਂ ਕ੍ਰੋਸ ਕਰ ਰਹੇ ਹਾਂ। ਇਹ ਜਿਹੜਾ ਸਫ਼ਰ ਆ, ਇਹ ਆਪਾਂ ਤੁਹਾਡੇ ਨਾਲ ਛਿੰਦਵਾੜਾ ਤੱਕ ਦਾ ਸਾਂਝਾ ਕਰਾਂਗੇ। ਛਿੰਦਵਾੜਾ ਇਹ ਮੱਧ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਹੈ। ਇੱਥੇ ਜੁਲਾਈ ਅਗਸਤ ਦੇ ਵਿੱਚ ਵੀ ਦੱਸਦੇ ਆ ਕਿ ਬਹੁਤ ਸੋਹਣਾ ਮੌਸਮ ਹੁੰਦਾ ਹੈ। ਉਦੋਂ ਆਮ ਹੀ ਛੋਟੇ ਛੋਟੇ ਜਿਹੜੇ ਪਾਣੀ ਦੇ ਝਰਨੇ ਨੇ ਉਹ ਚੱਲਦੇ ਦੇਖਣ ਨੂੰ ਮਿਲਦੇ ਨੇ। ਅਤੇ ਇਹ ਵੀ ਦੋਸਤੋ ਹੁਣ ਜਿਹੜਾ ਮੌਸਮ ਆ ਉਹ ਬਾਰਿਸ਼ ਵਾਲਾ ਬਣਿਆ ਹੋਇਆ, ਤਾਂ ਇਸ ਕਰਕੇ ਜਿਹੜਾ ਇੱਥੋਂ ਦਾ ਵਿਊ ਆ ਉਹ ਹੋਰ ਵੀ ਖੂਬਸੂਰਤ ਲੱਗਦਾ ਹੈ।
ਜਿਹੜੇ ਦੋਸਤ ਮਿੱਤਰ ਟਰੱਕਾਂ ਵਗੈਰਾ ਤੇ ਡਰਾਈਵਰੀ ਕਰਦੇ ਨੇ, ਉਹ ਤਾਂ ਅਕਸਰ ਹੀ ਵੱਖੋ ਵੱਖ ਜਿਹੜੇ ਏਰੀਏ ਨੇ ਉਹਨਾਂ ਦਾ ਟੂਰ ਕਰਦੇ ਆ। ਬਹੁਤ ਸਾਰੇ ਦੋਸਤ ਹੋਣਗੇ ਜਿਹੜੇ ਮੱਧ ਪ੍ਰਦੇਸ਼ ਜਾਂਦੇ ਹੋਣਗੇ। ਮੱਧ ਪ੍ਰਦੇਸ਼ ਦੇ ਬਹੁਤ ਸਾਰੇ ਏਰੀਏ ਆ ਜਿੱਥੇ ਅੰਬ ਦੇ ਦਰਖਤ ਬਹੁਤ ਜ਼ਿਆਦਾ ਨੇ। ਇੱਥੇ ਦੇਸੀ ਅੰਬ ਬਹੁਤ ਜ਼ਿਆਦਾ ਹੁੰਦਾ ਹੈ। ਇੱਥੋਂ ਛੋਟੀਆਂ-ਛੋਟੀਆਂ ਜਿਹੜੀਆਂ ਨਦੀਆਂ ਨੇ, ਬੇਸ਼ੱਕ ਹਾਲੇ ਬਰਸਾਤਾਂ ਵਗੈਰਾ ਸਟਾਰਟ ਨਹੀਂ ਹੋਈਆਂ ਤਾਂ ਉਹਨਾਂ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਵਗੈਰਾ ਦੇਖਣ ਨੂੰ ਨਹੀਂ ਮਿਲਦਾ। ਜਦੋਂ ਬਰਸਾਤਾਂ ਹੁੰਦੀਆਂ ਨੇ ਤਾਂ ਉਦੋਂ ਇਹ ਨਦੀਆਂ ਝਰਨੇ ਬਹੁਤ ਖੂਬਸੂਰਤ ਦੇਖਣ ਨੂੰ ਲੱਗਦੇ ਨੇ। ਦੋਸਤੋ, ਤੁਸੀਂ ਵੀ ਆਪਣੀਆਂ ਕੋਈ ਯਾਦਾਂ ਨੇ, ਜਿਹੜੇ ਦੋਸਤ ਮਿੱਤਰਾਂ ਨੇ ਮੱਧ ਪ੍ਰਦੇਸ਼ ਦਾ ਕਦੇ ਸਫ਼ਰ ਕੀਤਾ ਜਾਂ ਵੱਖੋ ਵੱਖ ਏਰੀਆ ਦੇ ਵਿੱਚ ਟੂਰ ਕੀਤਾ, ਤਾਂ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਜਿਹੜੀਆਂ ਆਪਣੀਆਂ ਯਾਦਾਂ ਨੇ ਉਹ ਸਾਂਝੀਆਂ ਕਰੋ। ਇੱਥੇ ਜ਼ਿਆਦਾਤਰ ਘਰ ਦੋਸਤੋ ਇਸੇ ਤਰ੍ਹਾਂ ਨੇ ਜਿਹੜੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ, ਟੀਨਾਂ ਵਗੈਰਾ ਪਾ ਕੇ ਤੇ ਇੱਥੇ ਜਿਹੜੇ ਘਰ ਆ ਉਹ ਬਣਾਏ ਜਾਂਦੇ ਆ। ਇਹ ਵੀ ਇੱਥੋਂ ਦਾ ਇੱਕ ਪਹਾੜੀ ਏਰੀਆ ਹੈ ਜਿੱਥੇ ਆਪਾਂ ਇਸ ਸਮੇਂ ਦੋਸਤੋ ਕ੍ਰਾਸ ਕਰ ਰਹੇ ਹਾਂ। ਬਿਲਕੁਲ ਜਿਹੜਾ ਇਹ ਵਿਊ ਆ ਸਾਰਾ, ਇਹ ਹਿਮਾਚਲ ਦੀ ਤਰ੍ਹਾਂ ਦੇਖਣ ਨੂੰ ਲੱਗਦਾ ਹੈ ਕਿ ਆਪਾਂ ਕਿਸੇ ਹਿਮਾਚਲ ਦੇ ਏਰੀਏ ਦੇ ਵਿੱਚ ਘੁੰਮ ਰਹੇ ਹੋਈਏ। ਤਾਂ ਦੋਸਤੋ, ਆਪਾਂ ਬਿਲਕੁਲ ਜਿਹੜਾ ਛਿੰਦਵਾੜਾ ਸ਼ਹਿਰ ਆ ਉਸ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ। ਇੱਥੋਂ ਛਿੰਦਵਾੜਾ ਦੀ ਕੋਈ ਜ਼ਿਆਦਾ ਦੂਰੀ ਨਹੀਂ ਆ। ਇਹ ਦੇਖੋ ਜਿਹੜਾ ਥੱਲੇ ਵਾਲਾ ਭਾਗ ਆ, ਆਸੇ-ਪਾਸੇ ਪਹਾੜੀ ਏਰੀਆ ਤੇ ਥੱਲੇ ਘਰ ਦੇਖਣ ਨੂੰ ਮਿਲਦੇ ਆ, ਛੋਟੇ-ਛੋਟੇ ਜਿਹੜੇ ਖੇਤ ਨੇ। ਤੇ ਇੱਥੇ ਖੇਤਾਂ ਦੇ ਵਿੱਚ ਤਕਰੀਬਨ ਜ਼ਿਆਦਾਤਰ ਉਹ ਬਲਦਾਂ ਦੇ ਨਾਲ ਖੇਤੀ ਕੀਤੀ ਜਾਂਦੀ ਆ, ਕਿਉਂਕਿ ਖੇਤ ਜਿਹੜੇ ਉਹ ਛੋਟੇ ਨੇ। ਇੱਥੇ ਜਿਹੜੀਆਂ ਗੱਡੀਆਂ ਤੁਹਾਨੂੰ ਦੱਸਿਆ ਸੀ, ਇਸ ਤਰੀਕੇ ਦੇ ਬਲਦ ਗੱਡੇ ਵਗੈਰਾ ਉਹ ਲੋਕਾਂ ਦੇ ਕੋਲ ਆਮ ਹੀ ਹਰ ਘਰ ਦੇ ਵਿੱਚ ਤੇ ਸੜਕਾਂ ਤੇ ਚੱਲਦੇ ਹੋਏ ਆਮ ਹੀ ਨਜ਼ਰ ਆਉਂਦੇ ਨੇ। ਤਾਂ ਦੋਸਤੋ, ਆਪਾਂ ਸ਼ਹਿਰ ਛਿੰਦਵਾੜੇ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਾਂ। ਤੁਸੀਂ ਕਮੈਂਟਾਂ ਦੇ ਵਿੱਚ ਦੋਸਤੋ ਆਪਣੀ ਜਿਹੜੀ ਰਾਏ ਆ ਉਹ ਵੀ ਸਾਂਝੀ ਜ਼ਰੂਰ ਕਰਿਆ ਜੇ। ਤੁਹਾਨੂੰ ਆਪਣੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਇਹ ਸਫ਼ਰ ਕਿਸ ਤਰ੍ਹਾਂ ਦਾ ਲੱਗਿਆ, ਉਹ ਸਾਂਝਾ ਜ਼ਰੂਰ ਕਰਿਓ। ਆਪਾਂ ਦੋਸਤੋ ਸ਼ਹਿਰ ਛਿੰਦਵਾੜੇ ਦੇ ਵਿੱਚ ਐਂਟਰ ਕਰ ਰਹੇ ਹਾਂ। ਇਹ ਸਾਹਮਣੇ ਇੱਕ ਡੇਢ ਕਿਲੋਮੀਟਰ ਤੇ ਜਿਹੜਾ ਉਹ ਛਿੰਦਵਾੜਾ ਸ਼ਹਿਰ ਆ ਜਾਂਦਾ। ਤਾਂ ਆਪਣਾ ਸਫ਼ਰ ਦੋਸਤੋ ਉਹ ਛਿੰਦਵਾੜੇ ਸ਼ਹਿਰ ਤੱਕ ਦਾ ਸੀ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਘਰ ਬੈਠੇ ਦੋਸਤ ਮਿੱਤਰ ਜਿਹੜਾ ਇਸ ਸਫ਼ਰ ਦਾ ਉਹ ਵੀ ਆਨੰਦ ਮਾਣ ਸਕਣ। ਇਹ ਦੋਸਤੋ ਮੱਧ ਪ੍ਰਦੇਸ਼ ਦਾ ਜਿਹੜਾ ਖੂਬਸੂਰਤ ਸ਼ਹਿਰ ਛਿੰਦਵਾੜਾ, ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਹੋਰ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।